Dear students, I am Doctor Sukhwinder Singh, Assistant Professor Punjabi, Chandigarh Law College, Chanjedi. This video is for basic Punjabi students. ਪਿਆਰੇ ਬੱਚਿਓ, ਅੱਜ ਦੀ ਆਪਣੀ ਇਸ ਵੀਡੀਓ ਦਾ ਟੌਪਿਕ ਹੈ ਪੰਜਾਬੀ ਸ਼ਬਦ ਰਚਨਾ, ਦੁਹਰੁਕਤੀ ਸ਼ਬਦ। ਇਸ ਤੋਂ ਪਹਿਲਾਂ ਪਿਆਰੇ ਬੱਚਿਓ, ਅਸੀਂ ਪੰਜਾਬੀ ਸ਼ਬਦ ਰਚਨਾ ਦੇ ਵਿੱਚ ਪੰਜਾਬੀ ਸ਼ਬਦ ਬਣਤਰਾਂ ਤੇ ਜਾਂ ਪੰਜਾਬੀ ਸ਼ਬਦ ਰਚਨਾ ਤੇ ਇੱਕ ਵੀਡੀਓ ਕਰ ਚੁੱਕੇ ਹਾਂ। ਇਸ ਤੋਂ ਬਾਅਦ ਪੰਜਾਬੀ ਸ਼ਬਦ ਰਚਨਾ ਦੇ ਵਿੱਚ ਅਗੇਤਰ, ਪਿਛੇਤਰ ਤੇ ਸਮਾਸ ਕੀ ਹੁੰਦੇ ਨੇ, ਉਹਨਾਂ ਤੇ ਵੀਡੀਓ ਬਣਾ ਚੁੱਕੇ ਹਾਂ, ਜਿਸ ਦਾ ਲਿੰਕ ਤੁਹਾਨੂੰ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਤੇ ਅੱਜ ਦੀ ਇਸ ਵੀਡੀਓ ਦਾ ਟੌਪਿਕ ਹੈ ਦੁਹਰੁਕਤੀ ਸ਼ਬਦ। ਵੀਡੀਓ ਸ਼ੁਰੂ ਕਰਦੇ ਹਾਂ। ਦੁਹਰੁਕਤੀ ਸ਼ਬਦ ਕੀ ਹੁੰਦੇ ਨੇ ਪਿਆਰੇ ਬੱਚਿਓ? ਸਭ ਤੋਂ ਪਹਿਲਾਂ ਆਪਾਂ ਇਸ ਦੀ ਡੈਫੀਨੇਸ਼ਨ ਕਰਾਂਗੇ ਦੁਹਰੁਕਤੀ ਸ਼ਬਦਾਂ ਦੀ। ਦੁਹਰੁਕਤੀ ਤੋਂ ਭਾਵ ਹੈ ਦੋ ਸ਼ਬਦਾਂ ਨੂੰ ਇਕੱਠੇ ਬੋਲਣਾ ਜਾਂ ਲਿਖਣਾ। ਭਾਵ ਜਦੋਂ ਅਸੀਂ ਦੋ ਸ਼ਬਦਾਂ ਨੂੰ ਇਕੱਠੇ ਬੋਲਦੇ ਹਾਂ ਜਾਂ ਲਿਖਦੇ ਹਾਂ, ਉਦੋਂ ਕੀ ਉਹ ਦੁਹਰੁਕਤੀ ਸ਼ਬਦ ਹੁੰਦੇ ਨੇ ਪਿਆਰੇ ਬੱਚਿਓ। ਇਸ ਦੀ ਪਰਿਭਾਸ਼ਾ ਦੇ ਵਿੱਚ ਅਸੀਂ ਲਿਖਾਂਗੇ ਕਿ ਜਦੋਂ ਵੀ ਕਿਸੇ ਸ਼ਬਦ ਦਾ ਉਚਾਰਨ ਦੁਹਰਾਓ ਵਿੱਚ ਹੁੰਦਾ ਹੈ, ਉਸ ਨੂੰ ਦੁਹਰੁਕਤੀ ਸ਼ਬਦ ਕਿਹਾ ਜਾਂਦਾ ਹੈ। ਉੱਪਰ ਆਪਾਂ ਲਿਖਿਆ ਕਿ ਦੋ ਸ਼ਬਦਾਂ ਨੂੰ ਇਕੱਠੇ ਬੋਲਣਾ। ਦੋ ਸ਼ਬਦ ਜਿਹੜੇ ਪਿਆਰੇ ਬੱਚੇ ਹੁੰਦੇ ਨੇ, ਜ਼ਿਆਦਾਤਰ ਇੱਕੋ ਸ਼ਬਦ ਨੂੰ ਦੋ ਵਾਰ ਬੋਲਿਆ ਜਾਂਦਾ। ਇਸ ਲਈ ਆਪਾਂ ਨਿਚਲੀ ਲਾਈਨ ਦੇ ਵਿੱਚ ਲਿਖਿਆ ਹੈ ਹੇਠਾਂ, ਜਦੋਂ ਵੀ ਕਿਸੇ ਸ਼ਬਦ ਦਾ ਉਚਾਰਨ ਦੁਹਰਾਓ ਵਿੱਚ ਕੀਤਾ ਜਾਂਦਾ ਹੈ, ਭਾਵ ਸ਼ਬਦ ਇੱਕ ਹੁੰਦਾ ਹੈ, ਉਸ ਨੂੰ ਦੁਹਰਾ ਕੇ ਦੋ ਵਾਰ ਬੋਲਿਆ ਜਾਂਦਾ ਹੈ ਜਾਂ ਲਿਖਿਆ ਜਾਂਦਾ ਹੈ, ਉਦੋਂ ਉਸ ਨੂੰ ਕੀ ਕਿਹਾ ਜਾਂਦਾ? ਦੁਹਰੁਕਤੀ ਸ਼ਬਦ ਕਿਹਾ ਜਾਂਦਾ ਹੈ। ਦੁਹਰੁਕਤੀ ਸ਼ਬਦਾਂ ਵਿੱਚ ਅਜਿਹੇ ਸ਼ਬਦ ਜੋੜ ਵੀ ਸ਼ਾਮਲ ਹੁੰਦੇ ਹਨ ਜਿਨ੍ਹਾਂ ਦਾ ਇੱਕ ਸ਼ਬਦ ਸਾਰਥਕ ਹੁੰਦਾ ਹੈ ਤੇ ਦੂਜਾ ਨਿਰਾਰਥਕ। ਪਿਆਰੇ ਬੱਚਿਓ, ਇਸ ਤੋਂ ਭਾਵ ਇਹ ਹੈ ਕਿ ਦੁਹਰੁਕਤੀ ਸ਼ਬਦਾਂ ਦੇ ਵਿੱਚ ਜ਼ਿਆਦਾਤਰ ਉਹ ਸ਼ਬਦ ਹੁੰਦੇ ਨੇ ਜਿਹੜੇ ਇੱਕ ਸ਼ਬਦ ਦਾ ਦੁਹਰਾਓ ਦੋ ਵਾਰ ਹੁੰਦਾ ਹੈ ਜਾਂ ਇੱਕ ਸ਼ਬਦ ਦੋ ਵਾਰ ਬੋਲਿਆ ਜਾਂਦਾ ਹੈ। ਪਰ ਇਸ ਦੇ ਨਾਲ ਨਾਲ ਦੁਹਰੁਕਤੀ ਸ਼ਬਦਾਂ ਦੇ ਵਿੱਚ ਉਹ ਸ਼ਬਦ ਵੀ ਸ਼ਾਮਲ ਹੁੰਦੇ ਨੇ ਜਿਨ੍ਹਾਂ ਦਾ ਇੱਕ ਸ਼ਬਦ ਸਾਰਥਕ ਹੁੰਦਾ ਹੈ ਤੇ ਦੂਜਾ ਨਿਰਾਰਥਕ। ਜਿਵੇਂ ਆਪਾਂ ਉਦਾਹਰਨਾਂ ਦੇਖਦੇ ਹਾਂ, ਐਗਜ਼ਾਮਪਲਸ ਦੇਖਦੇ ਹਾਂ, ਜਿਵੇਂ ਘਰ ਘਰ। ਘਰ ਇੱਕ ਸ਼ਬਦ ਹੈ ਪਿਆਰੇ ਬੱਚਿਓ, ਪਰ ਇਸ ਨੂੰ ਬੋਲਿਆ ਦੋ ਵਾਰ ਗਿਆ ਹੈ। ਕੀ ਕੀ, ਹੱਸ ਹੱਸ, ਗੜ ਗੜ, ਖੜ ਖੜ, ਝੂਠ ਮੂਠ ਤੇ ਚਾਹ ਚੂ। ਪਿਆਰੇ ਬੱਚਿਓ, ਤੁਸੀਂ ਦੇਖੋਗੇ ਪਹਿਲੇ ਸ਼ਬਦਾਂ ਦੇ ਵਿੱਚ ਇੱਕੋ ਸ਼ਬਦ ਨੂੰ ਦੋ ਵਾਰ ਲਿਖਿਆ ਗਿਆ, ਪਰ ਲਾਸਟ ਵਾਲੇ ਦੋ ਸ਼ਬਦ ਜੋੜ ਨੇ ਜਿਹੜੇ ਝੂਠ ਮੂਠ, ਚਾਹ ਚੂ, ਇਹਨਾਂ ਦੇ ਵਿੱਚੋਂ ਕੀ ਹੈ ਕਿ ਇੱਕ ਸ਼ਬਦ ਜਿਹੜਾ ਸਾਰਥਕ ਸ਼ਬਦ ਹੈ, ਜਿਵੇਂ ਨੀਚੇ ਲਿਖਿਆ ਗਿਆ ਲਾਈਨ ਦੇ ਵਿੱਚ ਵੀ ਇੱਕ ਸ਼ਬਦ ਸਾਰਥਕ ਹੁੰਦਾ ਹੈ, ਝੂਠ ਸਾਰਥਕ ਹੈ, ਇਸੇ ਤਰ੍ਹਾਂ ਚਾਹ ਸਾਰਥਕ ਹੈ।
ਇਸ ਤੋਂ ਇਲਾਵਾ ਜਿਹੜੇ ਪਿੱਛੇ ਇਹਨਾਂ ਦੇ ਸ਼ਬਦ ਲਿੱਤਾ ਹੋਇਆ, ਮੂਠ ਹੋ ਗਿਆ, ਚੂਹ ਹੋ ਗਿਆ, ਇਹ ਸ਼ਬਦ ਨਿਰਾਰਥਕ ਨੇ, ਭਾਵ ਇਹ ਜਿਹੜੇ ਸਾਰਥਕ ਸ਼ਬਦਾਂ ਦੇ ਨਾਲ ਜੁੜ ਕੇ ਹੀ ਅਰਥ ਦੇ ਰਹੇ ਨੇ ਜਾਂ ਉਹਨਾਂ ਦੇ ਅਰਥਾਂ ਦਾ ਵਿਸਥਾਰ ਕਰ ਰਹੇ ਨੇ। ਜਦੋਂ ਆਪਾਂ ਸਾਰਥਕ ਤੇ ਨਿਰਾਰਥਕ ਸ਼ਬਦਾਂ ਵਾਲੀ ਵੀਡੀਓ ਕੀਤੀ ਸੀ, ਟੌਪਿਕ ਕੀਤਾ ਸੀਗਾ, ਉਸ ਦੇ ਵਿੱਚ ਆਪਾਂ ਦੇਖਿਆ ਸੀਗਾ ਕਿ ਨਿਰਾਰਥਕ ਜਿਹੜੇ ਸ਼ਬਦ ਹੁੰਦੇ ਨੇ ਉਹ ਸਾਰਥਕ ਸ਼ਬਦਾਂ ਦੇ ਨਾਲ ਮਿਲ ਕੇ ਹੀ ਉਹਨਾਂ ਦੇ ਅਰਥਾਂ ਦਾ ਵਿਸਥਾਰ ਕਰਦੇ ਨੇ ਪਿਆਰੇ ਬੱਚੇ। ਇਸ ਤੋਂ ਬਾਅਦ ਅੱਗੇ ਹੈ ਦੁਰੁਕਤੀ ਦੀਆਂ ਕਿਸਮਾਂ। ਦੁਰੁਕਤੀ ਦੀਆਂ ਕਿੰਨੀਆਂ ਕਿਸਮਾਂ ਨੇ ਪਿਆਰੇ ਬੱਚਿਓ? ਦੋ ਕਿਸਮਾਂ ਨੇ ਦੁਰੁਕਤੀ ਦੀਆਂ, ਰੂਪ ਦੁਰੁਕਤੀ ਤੇ ਅਰਥ ਦੁਰੁਕਤੀ। ਹੁਣ ਅਸੀਂ ਅੱਗੇ ਦੇਖਾਂਗੇ ਕਿ ਰੂਪ ਦੁਰੁਕਤੀ ਸ਼ਬਦ ਕਿਹੜੇ ਹੁੰਦੇ ਨੇ ਤੇ ਅਰਥ ਦੁਰੁਕਤੀ ਸ਼ਬਦ ਕਿਹੜੇ ਹੁੰਦੇ ਨੇ ਪਿਆਰੇ ਬੱਚਿਓ। ਰੂਪ ਦੁਰੁਕਤੀ, ਰੂਪ ਦੁਰੁਕਤੀ ਦੀ ਆਪਾਂ ਪਰਿਭਾਸ਼ਾ ਕਰਾਂਗੇ ਕਿ ਰੂਪ ਦੁਰੁਕਤੀ ਸ਼ਬਦ ਕਿਹੜੇ ਹੁੰਦੇ ਨੇ। ਜਿਨ੍ਹਾਂ ਸ਼ਬਦਾਂ ਦਾ ਰੂਪ ਇੱਕ ਹੋਵੇ ਪਰ ਲਿਖਣ ਲੱਗੇ ਇੱਕ ਸ਼ਬਦ ਦੋ ਵਾਰ ਲਿਖਿਆ ਜਾਵੇ। ਜਿਨ੍ਹਾਂ ਸ਼ਬਦਾਂ ਦਾ ਰੂਪ ਤਾਂ ਇੱਕ ਹੋਵੇ ਪਰ ਲਿਖਣ ਲੱਗੇ ਕੀ ਹੈ, ਦੋ ਵਾਰ ਲਿਖਿਆ ਜਾਵੇ, ਉਹਨਾਂ ਨੂੰ ਰੂਪ ਦੁਰੁਕਤੀ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਆਪਾਂ ਪਿਛਲੀ ਸਲਾਈਡ 'ਚ ਵੀ ਦੇਖ ਕੇ ਆਏ ਪਿਆਰੇ ਬੱਚਿਓ, ਘਰ ਘਰ ਇੱਕ ਸ਼ਬਦ ਹੈ ਪਰ ਲਿਖਿਆ ਦੋ ਵਾਰ ਗਿਆ ਹੈ। ਕੀ ਕੀ, ਵੱਡੇ ਵੱਡੇ, ਹੱਸ ਹੱਸ, ਕਦੇ ਕਦੇ, ਵਾਹ ਵਾਹ, ਖੜ ਖੜ, ਗੜ ਗੜ ਆਦਿ ਸ਼ਬਦ ਨੇ ਜਿਹੜੇ ਉਹ ਰੂਪ ਦੁਰੁਕਤੀ ਦੇ ਵਿੱਚ ਆ ਜਾਂਦੇ। ਜਿਨ੍ਹਾਂ ਸ਼ਬਦਾਂ ਦਾ ਰੂਪ ਇੱਕ ਹੁੰਦਾ ਹੈ ਪਰ ਲਿਖਿਆ ਦੋ ਵਾਰ ਜਾਂਦਾ ਹੈ। ਹੁਣ ਇਹਨਾਂ ਸ਼ਬਦਾਂ ਦੇ ਨਾਲ ਆਪਾਂ ਸੈਂਟੈਂਸ ਕਿਹੜੇ ਬਣਾ ਸਕਦੇ ਹਾਂ ਜਾਂ ਕਿੱਥੇ ਵਰਤੇ ਜਾਂਦੇ ਨੇ ਉਹ ਵਾਕਾਂ ਦੇ ਵਿੱਚ ਆਪਾਂ ਦੇਖਦੇ ਹਾਂ। ਜਿਵੇਂ ਇਹ ਗੱਲ ਘਰ ਘਰ ਹੋ ਰਹੀ ਹੈ, ਇਹ ਗੱਲ ਘਰ ਘਰ ਹੋ ਰਹੀ ਹੈ। ਖਾਣੇ ਵਿੱਚ ਕੀ ਕੀ ਹੈ, ਕੀ ਕੀ ਆਪਾਂ ਸ਼ਬਦ ਵਰਤ ਲਿਆ, ਖਾਣੇ ਵਿੱਚ ਕੀ ਕੀ ਹੈ। ਇੱਥੇ ਵੱਡੇ ਵੱਡੇ ਹੋ ਕੇ ਤੁਰ ਗਏ। ਇਸ ਤਰ੍ਹਾਂ ਉਹ ਹੱਸ ਹੱਸ ਗੱਲਾਂ ਕਰਦੀ ਹੈ ਜਾਂ ਹੱਸ ਹੱਸ ਗੱਲਾਂ ਕਰਦਾ ਹੈ, ਦੋਨੋਂ ਤਰ੍ਹਾਂ ਦੇ ਸੈਂਟੈਂਸ ਆਪਾਂ ਲਿਖ ਸਕਦੇ ਹਾਂ ਪਿਆਰੇ ਬੱਚਿਓ, ਠੀਕ ਹੈ। ਉਹ ਕਦੇ ਕਦੇ ਕਾਲਜ ਆਉਂਦਾ ਹੈ, ਉਹ ਕਦੇ ਕਦੇ, ਕਦੇ ਕਦੇ ਸ਼ਬਦ, ਹੁਣ ਕਦੇ ਕਦੇ ਸ਼ਬਦ ਇਹਨਾਂ ਦਾ ਰੂਪ ਇੱਕ ਹੈ ਪਰ ਲਿਖਿਆ ਦੋ ਵਾਰ ਗਿਆ ਹੈ। ਕਦੇ ਕਦੇ ਕਾਲਜ ਆਉਂਦਾ ਹੈ। ਸਾਰੇ ਉਸ ਨੂੰ ਖੜਖੜ ਦੇਖਦੇ ਹਨ। ਤੇ ਆਖਰੀ ਸੈਂਟੈਂਸ ਹੈ ਪਿਆਰੇ ਬੱਚਿਓ, ਬੱਦਲ ਗੜਗੜ ਕਰਦਾ ਹੈ। ਇਹਨਾਂ ਸਾਰੇ ਸੈਂਟੈਂਸਾਂ ਦੇ ਵਿੱਚ ਤੁਸੀਂ ਦੇਖੋ ਕਿ ਇੱਕ ਸ਼ਬਦ ਦਾ ਜਿਹੜਾ ਉਹ ਦੋ ਵਾਰ ਲਿਖਿਆ ਗਿਆ ਹੈ ਜਾਂ ਇੱਕ ਸ਼ਬਦ ਨੂੰ ਦੋ ਵਾਰ ਲਿਖਿਆ ਜਾਂ ਇੱਕ ਸ਼ਬਦ ਦਾ ਦੁਹਰਾਅ ਹੋਇਆ ਹੈ ਇਹਨਾਂ ਦੇ ਵਿੱਚ। ਇਹ ਸੀਗੇ ਰੂਪ ਦੁਹਰੁਕਤੀ, ਜਿਨ੍ਹਾਂ ਦਾ ਰੂਪ ਇੱਕ ਹੋਵੇ ਪਰ ਲਿਖਣ ਲੱਗੇ ਦੋ ਵਾਰ ਲਿਖਿਆ ਜਾਵੇ। ਇਸ ਤੋਂ ਬਾਅਦ ਪਿਆਰੇ ਬੱਚਿਓ ਅੱਗੇ ਹੈ ਅਰਥ ਦੁਰੁਕਤੀ। ਅਰਥ ਦੁਰੁਕਤੀ ਸ਼ਬਦ ਕਿਹੜੇ ਹੁੰਦੇ ਨੇ?
ਅਰਥ ਦੁਹਰੁਕਤੀ ਸ਼ਬਦਾਂ ਵਿੱਚ ਉਸੇ ਅਰਥ ਵਾਲਾ ਜਾਂ ਮਿਲਦੇ ਜੁਲਦੇ ਅਰਥ ਵਾਲਾ ਜਾਂ ਉਲਟੇ ਅਰਥ ਵਾਲਾ ਸ਼ਬਦ ਲੱਗ ਕੇ ਬਣੇ ਸ਼ਬਦ ਜੋੜ ਸ਼ਾਮਿਲ ਹੁੰਦੇ ਹਨ। ਠੀਕ ਹੈ, ਤਿੰਨ ਤਰ੍ਹਾਂ ਦੇ ਹੋ ਗਏ ਇਹ। ਉਸੇ ਅਰਥ ਵਾਲਾ ਭਾਵ ਇੱਕੇ ਅਰਥ ਨੂੰ ਦਰਸਾਉਣ ਵਾਲੇ ਦੋ ਸ਼ਬਦ ਹੋ ਸਕਦੇ ਨੇ, ਠੀਕ ਹੈ, ਤੇ ਜਾਂ ਫਿਰ ਮਿਲਦੇ ਜੁਲਦੇ ਅਰਥਾਂ ਵਾਲੇ ਦੋ ਸ਼ਬਦ ਹੋ ਸਕਦੇ ਨੇ। ਇਸ ਤੋਂ ਬਾਅਦ ਕੀ ਹੈ, ਉਲਟੇ ਅਰਥਾਂ ਵਾਲੇ ਦੋ ਸ਼ਬਦ ਵੀ ਅਰਥ ਦੁਰੁਕਤੀ ਦੇ ਵਿੱਚ ਆ ਜਾਂਦੇ ਨੇ। ਅਤੇ ਇਸ ਦੇ ਨਾਲ ਨਾਲ ਸਾਰਥਕ ਤੇ ਨਿਰਾਰਥਕ ਸ਼ਬਦ ਜਿਹੜੇ ਆਪਾਂ ਕੀਤੇ ਸੀਗੇ ਦੁਰੁਕਤੀ ਦੀ ਪਰਿਭਾਸ਼ਾ ਦੇ ਵਿੱਚ, ਉਹ ਸ਼ਬਦ ਵੀ ਅਰਥ ਦੁਰੁਕਤੀ ਸ਼ਬਦ ਜੋੜਾਂ ਦੇ ਵਿੱਚ ਸ਼ਾਮਲ ਹੁੰਦੇ ਨੇ ਪਿਆਰੇ ਬੱਚਿਓ। ਇਸ ਦੇ ਨਾਲ ਹੀ ਸਾਰਥਕ ਤੇ ਨਿਰਾਰਥਕ ਸ਼ਬਦਾਂ ਦੇ ਮੇਲ ਤੋਂ ਬਣੇ ਸ਼ਬਦ ਜੋੜ ਵੀ ਅਰਥ ਦੁਰੁਕਤੀ ਦੇ ਵਿੱਚ ਵੀ ਸ਼ਾਮਲ ਹੁੰਦੇ ਨੇ। ਹੁਣ ਤੁਸੀਂ ਦੇਖੋ ਪਿਆਰੇ ਬੱਚਿਓ ਕਿ ਰੂਪ ਦੁਰੁਕਤੀ ਦੇ ਵਿੱਚ ਸਿਰਫ ਇੱਕ ਤਰ੍ਹਾਂ ਦੇ ਸ਼ਬਦ ਸੀਗੇ, ਠੀਕ ਹੈ, ਇੱਕ ਸ਼ਬਦ ਸੀਗਾ ਜਾਂ ਫਿਰ ਰੂਪ ਇੱਕ ਸੀਗਾ, ਦੋ ਵਾਰ ਇੱਕ ਸ਼ਬਦ ਲਿਖਿਆ ਜਾਂਦਾ ਸੀ। ਪਰ ਅਰਥ ਦੁਰੁਕਤੀ ਦੇ ਵਿੱਚ ਚਾਰ ਤਰ੍ਹਾਂ ਦੇ ਸ਼ਬਦ ਹੋ ਗਏ: ਇੱਕੋ ਅਰਥ ਵਾਲੇ, ਮਿਲਦੇ ਜੁਲਦੇ ਅਰਥ ਵਾਲੇ, ਉਲਟੇ ਅਰਥ ਵਾਲੇ ਤੇ ਇੱਕ ਸਾਰਥਕ ਤੇ ਨਿਰਾਰਥਕ ਸ਼ਬਦ ਜੋੜ ਵਾਲੇ ਸ਼ਬਦ ਹੋ ਗਏ। ਹੁਣ ਅਸੀਂ ਦੇਖਾਂਗੇ ਇਹਨਾਂ ਦੀਆਂ ਐਗਜ਼ਾਮਪਲਸ। ਜਿਵੇਂ ਦੇਖੋ ਤੁਸੀਂ ਆਦਰ ਮਾਣ, ਆਦਰ ਤੇ ਮਾਣ ਪਿਆਰੇ ਬੱਚਿਓ ਇੱਕੋ ਚੀਜ਼ ਦੇ ਲਈ ਜਾਂ ਫਿਰ ਇੱਜ਼ਤ ਦੇ ਲਈ ਜਿਹੜੇ ਵਰਤੇ ਜਾਣ ਵਾਲੇ ਸ਼ਬਦ ਨੇ। ਦੋਨਾਂ ਦਾ ਰੂਪ ਵੱਖਰਾ ਵੱਖਰਾ ਹੈ ਪਰ ਅਰਥ ਜਿਹੜੇ ਉਹ ਇੱਕ ਨੇ। ਇਸੇ ਤਰ੍ਹਾਂ ਧਨ ਦੌਲਤ ਹੋ ਗਿਆ, ਧਨ ਦੌਲਤ ਵੀ ਜਿਹੜਾ ਪੈਸੇ ਦੇ ਲਈ ਵਰਤੇ ਜਾਣ ਵਾਲੇ ਸ਼ਬਦ ਨੇ ਦੋਨੋਂ, ਠੀਕ ਹੈ, ਰੂਪ ਅਲੱਗ-ਅਲੱਗ ਨੇ ਪਰ ਅਰਥ ਸੇਮ ਜਾਂ ਇੱਕ ਹੈ। ਜਿੰਦ ਜਾਨ ਮਿਲਦੇ ਜੁਲਦੇ ਅਰਥ ਨੇ, ਜਿੰਦ ਜਾਨ ਆਪਾਂ ਜ਼ਿੰਦਗੀ ਲਈ ਲਈ ਦੋਨੋਂ ਸ਼ਬਦ ਜਿਹੜੇ ਉਹ ਵਰਤ ਲੈਂਦੇ ਹਾਂ। ਇਸੇ ਤਰ੍ਹਾਂ ਦੇਖੋ ਤੁਸੀਂ ਲੀੜੇ ਲੱਤੇ, ਲੀੜੇ ਲੱਤੇ ਜਿਹੜੇ ਸ਼ਬਦ ਨੇ, ਹੁਣ ਆਪਾਂ ਦੋਨੋਂ ਸ਼ਬਦ ਇਹ ਕੱਪੜਿਆਂ ਦੇ ਲਈ ਵਰਤਦੇ ਹਾਂ, ਲੀੜੇ ਲੱਤੇ, ਇਹ ਬੱਚਿਓ ਅਰਥ ਦੁਰੁਕਤੀ ਦੇ ਵਿੱਚ ਆ ਜਾਂਦੇ ਨੇ। ਇਸੇ ਤਰ੍ਹਾਂ ਦੁੱਖ ਦਲਿੱਦਰ, ਦੁੱਖ ਤੇ ਦਲਿੱਦਰ ਦੋਨੋਂ ਸ਼ਬਦ ਨੇ ਜਿਹੜੇ ਉਹ ਦੁੱਖਾਂ ਦੇ ਲਈ ਮਿਲਦੇ ਜੁਲਦੇ ਸ਼ਬਦ ਨੇ। ਜਦੋਂ ਬੰਦਾ ਬਹੁਤ ਮੁਸੀਬਤ ਦੇ ਵਿੱਚ ਹੋਵੇ, ਦੁੱਖ ਦੇ ਵਿੱਚ ਹੋਵੇ, ਉਦੋਂ ਆਪਾਂ ਇਹ ਦੋਨੋਂ ਸ਼ਬਦ ਵਰਤ ਲੈਂਦੇ ਹਾਂ, ਦੁੱਖ ਵੀ ਵਰਤ ਲੈਂਦੇ ਹਾਂ, ਦਲਿੱਦਰ ਵੀ ਸ਼ਬਦ ਜਿਹੜਾ ਉਹ ਵਰਤ ਲੈਂਦੇ ਹਾਂ। ਇਸੇ ਤਰ੍ਹਾਂ ਬੁੱਧ ਸ਼ੁੱਧ ਹੋ ਗਿਆ ਜਾਂ ਫਿਰ ਸੁੱਧ ਬੁੱਧ ਵੀ ਇਸ ਨੂੰ ਤੁਸੀਂ ਲਿਖ ਸਕਦੇ ਹੋ, ਮਿਲਦੇ ਜੁਲਦੇ ਅਰਥਾਂ ਵਾਲੇ ਸ਼ਬਦ ਨੇ। ਇਸ ਤੋਂ ਬਾਅਦ ਅੱਗੇ ਪਿਆਰੇ ਬੱਚਿਓ ਅੱਗੇ ਪਿੱਛੇ, ਹੁਣ ਇਹ ਦੋ ਸ਼ਬਦ ਨੇ ਵਰਤੇ ਹੋਏ ਦੁਰੁਕਤੀ ਸ਼ਬਦ, ਅਰਥ ਦੁਰੁਕਤੀ ਨੇ। ਅੱਗੇ ਪਿੱਛੇ ਬਿਲਕੁਲ ਇੱਕ ਦੂਜੇ ਦੇ ਉਲਟ ਨੇ ਇਹ, ਭਾਵ ਬਿਲਕੁਲ ਅੱਗੇ ਪਿੱਛੇ ਕੀ ਨੇ ਸ਼ਬਦ ਇੱਕ ਦੂਜੇ ਦੇ ਆਪੋਜ਼ਿਟ ਹੋ ਗਏ। ਇਸ ਤਰ੍ਹਾਂ ਦੁੱਖ ਜਿੱਤ ਤੇ ਹਾਰ ਹੋ ਗਿਆ, ਦੁੱਖ ਤੇ ਸੁੱਖ ਹੋ ਗਿਆ, ਸੁੱਖ ਤੇ ਦੁੱਖ ਹੋ ਗਿਆ, ਠੀਕ ਹੈ, ਬਿਲਕੁਲ ਉਲਟੇ ਅਰਥਾਂ ਵਾਲੇ ਸ਼ਬਦ ਨੇ। ਇਸ ਤਰ੍ਹਾਂ ਅੰਨ ਜਲ, ਅੰਨ ਜਲ ਜਿਹੜੇ ਨੇ ਉਹ ਖਾਣੇ ਤੇ ਪਾਣੀ ਦੇ ਲਈ ਜਦੋਂ ਦੋਨੋਂ ਸ਼ਬਦ ਆਪਾਂ ਇਕੱਠੇ ਯੂਜ਼ ਕਰਦੇ ਹਾਂ ਦੁਹਰੁਕਤੀ ਦੇ ਵਿੱਚ, ਠੀਕ ਹੈ, ਭਾਵ ਮਿਲਦੇ ਜੁਲਦੇ ਅਰਥਾਂ ਵਾਲੇ ਸ਼ਬਦ ਨੇ। ਝੂਠ ਮੂਠ, ਗੱਪ ਛੜੱਪ, ਘੜੀ ਮੁੜੀ, ਇਹ ਸ਼ਬਦ ਨੇ ਜਿਹੜੇ ਪਿਆਰੇ ਬੱਚਿਓ, ਇਹ ਜਿਹੜੀ ਚੌਥੀ ਸ਼੍ਰੇਣੀ ਆਪਾਂ ਦੇਖੀ ਹੈ, ਇਸ ਦੇ ਵਿੱਚ ਸਾਰਥਕ ਤੇ ਨਿਰਾਰਥਕ ਸ਼ਬਦਾਂ ਦੇ ਮੇਲ ਤੋਂ ਬਣੇ ਸ਼ਬਦ ਜੋੜ ਨੇ, ਇਹ ਉਸ ਦੇ ਵਿੱਚ ਆ ਜਾਂਦੀ ਆ। ਇਸ ਦੇ ਵਿੱਚ ਕੀ ਆ? ਝੂਠ ਹੋ ਗਿਆ, ਗੱਪ ਹੋ ਗਿਆ, ਘੜੀ ਸ਼ਬਦ ਹੋ ਗਏ। ਜਿਹੜੇ ਅਗਲੇ ਸ਼ਬਦ ਨੇ ਉਹ ਕੀ ਨੇ? ਸਾਰਥਕ ਸ਼ਬਦ ਨੇ। ਇਸ ਤਰ੍ਹਾਂ ਮੂਠ ਹੋ ਗਿਆ, ਛੜੱਪ ਹੋ ਗਿਆ, ਮੁੜੀ ਹੋ ਗਿਆ, ਇਹ ਸ਼ਬਦ ਕੀ ਨੇ? ਇਹ ਨਿਰਾਰਥਕ ਸ਼ਬਦ ਨੇ। ਇਹ ਤਿੰਨੋਂ ਸ਼ਬਦ ਜੋੜ ਨੇ ਜਿਹੜੇ ਉਹ ਸਾਰਥਕ ਤੇ ਨਿਰਾਰਥਕ ਸ਼ਬਦਾਂ ਨੂੰ ਮਿਲਾ ਕੇ ਬਣੇ ਨੇ ਪਿਆਰੇ ਬੱਚਿਓ। ਇਹ ਸੀਗੀ ਵੀਡੀਓ ਪਿਆਰੇ ਬੱਚਿਓ ਦੁਰੁਕਤੀ ਸ਼ਬਦਾਂ ਨਾਲ ਸੰਬੰਧਿਤ, ਜਿਸ ਦੇ ਵਿੱਚ ਅਸੀਂ ਪੰਜਾਬੀ ਸ਼ਬਦ ਰਚਨਾ ਦੇ ਵਿੱਚ ਦੁਹਰੁਕਤੀ ਸ਼ਬਦ ਕਿਹੜੇ ਹੁੰਦੇ ਨੇ ਜਾਂ ਕਿਸ ਤਰ੍ਹਾਂ ਬਣਦੇ ਨੇ, ਇਹਨਾਂ ਦੀਆਂ ਕਿਹੜੀਆਂ-ਕਿਹੜੀਆਂ ਕਿਸਮਾਂ ਨੇ, ਇਸ ਬਾਰੇ ਗੱਲਬਾਤ ਕੀਤੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਤੁਹਾਡੇ ਸਿਲੇਬਸ ਨਾਲ ਸੰਬੰਧਿਤ ਆਉਣ ਵਾਲੀਆਂ ਮਹੱਤਵਪੂਰਨ ਵੀਡੀਓਜ਼ ਦੇ ਨਾਲ ਤੁਸੀਂ ਜੁੜ ਸਕੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।